ਮੈਂ ਉਹਨੂੰ ਫੋਨ ਕੀਤਾ ਤੇ ਇਹ ਮੈਨੂੰ ਕਹਿੰਦਾ ਵੀ ਜੀ ਮੈਂ ਕੱਲ੍ਹ ਨੂੰ ਆਊਂਗਾ ਚੰਡੀਗੜ੍ਹ ਤੇ ਤੁਸੀਂ ਮੈਨੂੰ 12:30 ਵਜੇ ਮਿਲ ਲਿਓ, 1:30-2 ਵਜੇ ਮੇਰੀ ਫਲਾਈਟ ਆ ਬੰਬੇ ਦੀ।
ਹੂੰ
ਮੈਂ ਇਹਨੂੰ JW Marriott 'ਚ ਮਿਲਣ ਗਿਆ। ਉਹ ਹੁਣ ਪੰਜਾਬ ਤੋਂ ਦੂਰ ਰਿਹਾ ਸੀ 10-12 ਸਾਲ ਦਾ, ਉਹ ਮੈਨੂੰ ਨਹੀਂ ਸੀ ਜਾਣਦਾ। ਜਦੋਂ ਕਿ ਉਹ ਮੈਨੂੰ ਸਾਰੇ ਹੀ ਜਾਣਦੇ, ਪਰ ਉਹ ਮੈਨੂੰ ਨਹੀਂ ਸੀ ਜਾਣਦਾ ਕਿ ਕੌਣ ਅਮਰਦੀਪ, ਹੈ ਨਾ।
ਹੂੰ
ਤੇ 10 ਕੁ ਮਿੰਟ ਮੇਰੀ ਗੱਲ ਹੋਈ, 10 ਮਿੰਟ 'ਚ ਉਹਨੇ ਪਹਿਲੀ ਗੱਲ ਤਾਂ ਇਹ ਦੱਸੀ ਕਿ ਮੈਂ ਵੀ ਬਠਿੰਡੇ ਦਾ ਹੀ ਹਾਂ। ਤੇ ਮੈਂ ਕਿਹਾ ਯਾਰ ਕਮਾਲ ਹੋ ਗਈ ਮਤਲਬ। ਫਿਰ ਜਦੋਂ ਉਹਨੇ ਮੈਨੂੰ ਦੱਸਿਆ ਵੀ ਮੈਂ ਬਿਧੀ ਸਿੰਘ ਦਾ ਭਤੀਜਾ ਤੇ ਉਹਦੇ ਚਾਚਾ ਜੀ ਉਹ ਮੇਰੇ ਕਾਲਜ 'ਚ ਸੀਨੀਅਰ ਸੀਗੇ, ਹੈ ਨਾ। ਫਿਰ ਉਹਦਾ ਕਜ਼ਨ, ਉਹ ਸਾਰਿਆਂ ਨੂੰ ਮੈਂ ਜਾਣਦਾ ਸੀ। ਮੈਂ ਕਿਹਾ ਵੀ ਆਹ ਫਿਲਮ ਦਾ ਨਾਂ ਹੈ, ਇੱਦਾਂ ਦੀ ਫਿਲਮ ਆ, ਰੌ ਇੱਦਾਂ ਦੀ ਫਿਲਮ ਆ, ਪੰਜਾਬੀ 'ਚ ਇੱਦਾਂ ਦੀਆਂ ਫਿਲਮਾਂ ਨਹੀਂ ਬਣੀਆਂ ਤੇ ਆਹ ਗੱਲ। ਉਹ ਕਹਿੰਦਾ ਮੈਂ ਤਾਂ ਆਪ ਇਹੋ ਜਿਹੀ ਫਿਲਮ ਕਰਨੀ ਚਾਹੁੰਦਾ। ਤੇ ਮੈਂ ਕਿਹਾ ਵੀ ਈਮੇਲ ਦੇ ਦਿਓ ਆਪਦੀ ਤੇ ਵਨ ਲਾਈਨ ਮੈਂ ਤੁਹਾਨੂੰ ਭੇਜ ਦੂੰਗਾ। ਬਸ ਇੰਨਾ ਹੀ ਟਾਈਮ ਲੱਗ ਗਿਆ ਜਿੰਨਾ ਤੁਹਾਨੂੰ ਦੱਸੀ ਹੈ ਗੱਲ, ਪਾਣੀ ਵੀ ਨਹੀਂ ਪੀਤਾ ਸੀ। ਉੱਥੋਂ ਅਸੀਂ ਜਦੋਂ ਬਾਹਰ ਆਏ ਤੇ ਮੈਂ ਆਪਦੇ ਐਸੋਸੀਏਟ ਨੂੰ ਕਿਹਾ, ਮੈਂ ਕਿਹਾ ਲੈ ਵੀ ਜੋਰਾ ਨਾ ਦੀਪ ਸਿੱਧੂ ਨਾਲ ਹੀ ਬਣੂਗੀ। ਉਦੋਂ ਬਾਅਦ ਇਹ ਮਹੀਨੇ ਡੇਢ ਮਹੀਨੇ ਬਾਅਦ ਬਠਿੰਡੇ ਆਇਆ ਤੇ ਉਦੋਂ ਮੈਂ ਬਠਿੰਡੇ ਸੀ ਤੇ ਬਠਿੰਡੇ ਮੈਨੂੰ ਮਿਲਣ ਆਇਆ ਤੇ ਉੱਤਰਦੇ ਉਦੋਂ ਇਹ ਸਾਰਾ ਕੁਝ ਪਤਾ ਕਰਕੇ ਆਇਆ ਵੀ ਕੌਣ ਹੈ। ਉੱਤਰਦੇ ਸਾਰ ਹੀ ਕਹਿੰਦਾ ਸੌਰੀ ਸਰ, ਕਿਉਂਕਿ ਉਹ ਬਹੁਤ ਜ਼ਿਆਦਾ ਨਾ ਸਿਆਣਾ ਬੰਦਾ ਸੀ, ਬਹੁਤ ਐਟੀਕੇਟਸ ਵਾਲਾ, ਬਹੁਤ ਸਿਵਲਾਈਜ਼ਡ, ਕਿ ਸੌਰੀ ਸਰ ਮੈਨੂੰ ਤਾਂ ਪਤਾ ਹੀ ਨਹੀਂ ਸੀ ਤੁਸੀਂ ਤਾਂ ਬੜੇ ਵੱਡੇ ਬੰਦੇ ਹੋ ਤੇ ਮਤਲਬ really I am very sorry, ਤੇ ਮੈਂ ਤੁਹਾਡੇ ਗਾਣੇ ਸੁਣੇ ਨੇ ਸਾਰਾ, ਪਰ ਮੈਨੂੰ ਨਹੀਂ ਸੀ ਪਤਾ ਕਿ, ਹੈ ਨਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਆਇਆ। ਤੇ ਸਾਡੀ ਚਲੋ ਗੱਲ ਹੋ ਗਈ, ਹੈ ਨਾ। ਮੈਂ 2015 ਦੇ ਵਿੱਚ ਬੰਬੇ ਚਲਾ ਗਿਆ। ਮੈਂ ਬੰਬੇ ਜਾਣਾ ਹੀ ਸੀ ਕਿਉਂਕਿ ਮੇਰਾ ਮਕਸਦ ਸੀ ਕਿ ਬੰਬੇ ਜਾਣਾ ਔਰ ਫਿਲਮ ਮੇਕਰ ਦੇ ਤੌਰ 'ਤੇ ਹੁਣ ਆਪਣੀ ਐਜ਼ ਡਾਇਰੈਕਟਰ ਕੰਮ ਸ਼ੁਰੂ ਕਰਨਾ। ਅਸੀਂ ਫਿਲਮ ਬਣਾਈ 2017 'ਚ, 1 ਸਤੰਬਰ 2017 ਨੂੰ ਰਿਲੀਜ਼ ਹੋਈ। ਫਿਲਮ ਚੱਲੀ ਨਹੀਂ, ਇੱਕ ਤਾਂ ਸਰਸੇ ਵਾਲੇ ਦਾ ਰੌਲਾ ਪੈ ਗਿਆ, ਸਿਨੇਮੇ ਬੰਦ ਹੋ ਗਏ। ਇੱਕ ਉਹ ਡਿਫਰੈਂਟ ਕਿਸਮ ਦਾ ਸਿਨੇਮਾ ਸੀ।
ਹੂੰ
ਨਹੀਂ ਤੁਸੀਂ ਉਹ ਫਿਲਮ ਦੇਖਿਓ, ਉਹ ਇੰਨੀ ਕੁ ਕਮਾਲ ਦੀ ਫਿਲਮ ਸੀਗੀ। ਜਦੋਂ ਉਹ ਫਿਲਮ ਆਈ ਨਾ ਨੈਟਫਲਿਕਸ 'ਤੇ, ਉਹ ਪਹਿਲੀ ਫਿਲਮ ਸੀ ਨੈਟਫਲਿਕਸ 'ਤੇ ਵੀ ਆਉਣ ਵਾਲੀ ਪੰਜਾਬੀ। ਤੇ ਉਹ ਮੈਂ ਜਿਹੜੀ ਗੱਲ ਖਾਤਰ, ਕਿਉਂਕਿ ਮੈਂ ਦੀਪ ਨੂੰ ਕਿਹਾ ਸੀ ਕਿ ਜਦੋਂ ਜੋਰਾ ਤੂੰ ਕਰੇਂਗਾ ਨਾ ਤਾਂ ਲੋਕ ਤੈਨੂੰ ਜੋਰਾ ਹੀ ਕਿਹਾ ਕਰਨਗੇ, ਦੀਪ ਸਿੱਧੂ ਨਹੀਂ ਕਹਿਣਾ ਕਿਸੇ ਨੇ। ਸੇਮ ਹੋਇਆ ਸਾਰਾ ਕੁਝ।
ਦੀਪ ਸਿੱਧੂ ਉਹਦਾ ਨਾਂ kisanandolan ਵੇਲੇ ਲੋਕਾਂ ਨੂੰ ਪਤਾ ਲੱਗਿਆ, ਨਹੀਂ ਸ਼ੁਰੂ ਸ਼ੁਰੂ 'ਚ ਐਂ ਹੀ ਕਹਿੰਦੇ ਸੀ ਵੀ ਜੋਰਾ ਆ ਗਿਆ, ਜੋਰਾ ਅੰਦੋਲਨ 'ਚ ਆ ਗਿਆ, ਮਤਲਬ ਉਹਨੂੰ ਜੋਰਾ ਹੀ ਕਹਿੰਦੇ। ਉਹਦੇ ਡਾਇਲਾਗ ਆ ਜਿਹੜੇ ਉਹ ਮਤਲਬ ਪੋਸਟਰ ਬਣ ਗਏ, ਭੱਜਣ ਵਾਲੇ ਨੂੰ ਧਰਤੀ ਚਾਹੀਦੀ ਆ, ਉੱਡਣ ਵਾਲੇ ਨੂੰ ਅਸਮਾਨ, ਸਭ ਮਤਲਬ ਜੋ ਮੈਂ ਸੋਚਿਆ ਸੀ ਤੇ ਜੋ ਮੈਂ ਦੀਪ ਨੂੰ ਕਿਹਾ ਸੀ ਵੀ ਆਹ ਫਿਲਮ ਨਾਲ ਐਂ ਹੋਊਗਾ, ਉਹ ਸਾਰਾ ਕੁਝ ਹੋਇਆ ਜਦੋਂ ਫਿਲਮ OTT 'ਤੇ ਆਈ। ਫਿਰ ਉਹ 3 ਸਾਲ ਉਹਦੇ 'ਤੇ ਨੈਟਫਲਿਕਸ 'ਤੇ ਰਹੀ, ਹੁਣ ਉਹ ਐਮਾਜ਼ੋਨ 'ਤੇ ਆ। ਫਿਰ ਉਹ ਹਿੰਦੀ 'ਚ ਡੱਬ ਹੋਈ, ਸੋਮਾਲੀ 'ਚ ਡੱਬ ਹੋਈ, ਫਿਰ ਉਹ ਹੁਣ ਤਾਂ ਮਤਲਬ ਚੌਪਾਲ 'ਤੇ ਵੀ ਆ, YouTube 'ਤੇ ਵੀ ਆ। ਮਤਲਬ ਉਹ ਜੋ ਕੁਛ ਕੰਮ ਉਹਨੇ ਕਰਨਾ ਸੀ ਉਹ ਫਿਲਮ ਨੇ ਸਾਰਾ ਕੰਮ ਉਹੀ ਕਰਤਾ। ਬਸ ਇੱਕ ਇਹ ਗੱਲ ਸੀ ਕਿ ਉਸ ਟਾਈਮ ਉਹ ਥੀਏਟਰ 'ਚ ਮਿਸ ਹੋ ਗਈ ਸੀ, ਹੈ ਨਾ। ਹੁਣ ਉਸ ਤੋਂ ਬਾਅਦ ਸਾਡੀ ਅਟੈਚਮੈਂਟ ਇਹ ਹੋ ਗਈ ਕਿ ਅਸੀਂ ਐਜ਼ ਅ ਰਾਈਟਰ, ਡਾਇਰੈਕਟਰ ਜਾਂ ਐਕਟਰ ਵਾਲੀ ਨਹੀਂ ਸੀ, ਸਾਡੀ ਭਰਾਵਾਂ ਵਾਲੀ ਅਟੈਚਮੈਂਟ ਸੀ। ਕਿਉਂਕਿ ਇੱਕ ਤਾਂ ਬਠਿੰਡੇ ਵਾਲੇ ਬਾਈ ਅਸੀਂ ਬੈਨਰ ਬਣਾਇਆ, ਇਹ ਮੈਂ ਸੋਚਿਆ ਹੋਇਆ ਸੀ ਨਾ ਬਚਪਨ ਤੋਂ ਕਿ ਜਦੋਂ ਮੈਂ ਫਿਲਮ ਮੇਕਰ ਬਣੂੰਗਾ ਤਾਂ ਬਠਿੰਡੇ ਵਾਲੇ ਬਾਈ ਫਿਲਮ ਨਾਂ ਰੱਖੂੰਗਾ। ਤਾਂ ਦੀਪ ਨੇ ਬੈਨਰ ਇਹ ਰਜਿਸਟਰਡ ਕਰਵਾਇਆ, ਹੈ ਨਾ। ਫਿਰ ਮੈਂ ਪੈਸੇ ਦੀ ਗੱਲ ਨਹੀਂ ਸੀ ਕਰਦਾ ਹੁੰਦਾ ਦੀਪ ਨਾਲ ਕਦੇ ਵੀ ਇੰਨੇ ਪੈਸੇ ਲਊਂਗਾ ਮੈਂ, ਵੀ ਮੈਨੂੰ ਐਂ ਹੁੰਦਾ ਸੀ ਵੀ ਕੋਈ ਨਹੀਂ ਚੱਲ ਯਾਰ ਪੈਸੇ ਆ ਜਾਣਗੇ, ਹੈ ਨਾ। ਜੋਰਾ ਫਸਟ ਜੋਰਾ ਵੇਲੇ ਵੀ ਮੈਂ ਇਹੀ ਕਿਹਾ, ਉਹ ਮੈਨੂੰ ਕਹਿੰਦਾ ਬਜਟ ਬਣਾ ਦਿਓ, ਅਤੇ ਮੈਂ ਬਜਟ ਬਣਾ ਤਾ, ਉਹਦੇ 'ਚ ਆਪਦੇ ਪੈਸੇ ਨਾ ਲਿਖੇ ਮੈਂ। ਮੈਨੂੰ ਕਹਿੰਦਾ ਤੁਸੀਂ ਨਹੀਂ ਲਿਖੇ। ਮੈਂ ਕਿਹਾ ਯਾਰ ਵੀ ਮੈਂ ਨਾ ਸਮਝੌਤਾ ਨਹੀਂ ਕਰਨਾ, ਕੈਮਰਾਮੈਨ ਤੋਂ ਲੈ ਕੇ ਐਕਸ਼ਨ ਡਾਇਰੈਕਟਰ ਤੋਂ ਲੈ ਕੇ ਮੈਂ ਉਹਨਾਂ ਬੰਦਿਆਂ ਨਾਲ ਕੰਮ ਕਰਨਾ ਜਿਨ੍ਹਾਂ ਨਾਲ ਮੈਂ ਕਰਨਾ ਚਾਹੁੰਦਾ, ਅਤੇ ਉਦੋਂ ਤੁਸੀਂ ਮੈਨੂੰ ਇਹ ਨਹੀਂ ਕਹਿਣਾ ਕਿ ਪੈਸੇ ਘੱਟ ਗਏ ਜੀ, ਇਸ ਕਰਕੇ ਮੈਨੂੰ ਬੇਸ਼ੱਕ ਪੈਸੇ ਨਾ ਦਿਓ, ਪੈਸੇ ਮੈਨੂੰ ਬਾਅਦ 'ਚ ਆ ਜਾਣਗੇ, ਪਰ ਫਿਲਮ ਉਵੇਂ ਬਣਾਉਣੀ ਹੈ ਜਿਵੇਂ ਮੈਂ ਬਣਾਉਣੀ ਹੈ। ਇਸ ਕਰਕੇ ਮੈਂ ਟੈਕਨੀਸ਼ੀਅਨ ਹਰ ਚੀਜ਼ ਉਹ ਕੀਤੀ ਜਿਹੜੀ ਹਿੰਦੀ ਫਿਲਮਾਂ ਦੀ ਸੀ, ਹੈ ਨਾ। ਉਹ ਜਿਹੜੀ ਹੁਣ ਗੱਲ ਸੀਗੀ ਉੱਥੋਂ ਸਾਡੀ ਗੱਲ ਚੱਲ ਪਈ। ਅਸੀਂ ਪੰਜਾਬ ਨਾਲ ਦੀਪ ਦੁਬਾਰੇ ਬਠਿੰਡੇ ਨਾਲ ਉਹਨੂੰ ਬਹੁਤ ਜ਼ਿਆਦਾ ਪਿਆਰ ਸੀ, ਜੁੜ ਗਿਆ। ਪਰ ਦੂਜੇ ਪਾਸੇ ਉਹ ਸਨੀ ਦਿਓਲ ਹੋਰਾਂ ਨਾਲ ਸੀ। ਸਨੀ ਦਿਓਲ BJP ਦੇ ਸੀਗੇ ਉਹ, ਹੈ ਨਾ। ਅਤੇ ਜਦੋਂ ਅਸੀਂ ਜੋਰਾ 2 ਦਾ ਸ਼ੂਟ ਕਰ ਰਹੇ ਸੀ ਅਤੇ ਉੱਧਰ ਸਨੀ ਦਿਓਲ ਵੋਟਾਂ 'ਚ ਖੜ੍ਹਾ ਸੀ ਅਤੇ ਗੁਰਦਾਸਪੁਰ ਦੀਪ ਨਾਲ ਜਾਂਦਾ। ਉਸ ਦਰਮਿਆਨ ਤੱਕ ਦੀਪ ਨੂੰ ਨਹੀਂ ਸਮਝ ਸੀਗੀ ਵੀ ਪੰਜਾਬ ਦੀ ਰਾਜਨੀਤੀ 'ਤੇ ਸਾਰਾ ਕੁਛ ਕੀ ਹੈ। ਪਰ ਜਦੋਂ ਸਨੀ ਦਿਓਲ ਦੇ ਨਾਲ ਗਿਆ ਗੁਰਦਾਸਪੁਰ ਅਤੇ ਉਹਨੇ BJP ਦੀ ਰਾਜਨੀਤੀ ਦੇਖੀ ਤਾਂ ਮੈਨੂੰ ਕਹਿੰਦਾ, ਮੇਰੇ ਨਾਲ ਹੀ ਉਹਦੀ ਸਭ ਤੋਂ ਵੱਧ ਸਾਂਝ ਸੀ ਕਿਉਂਕਿ ਬੰਬੇ ਉਹ ਅਤੇ ਮੈਂ ਅਸੀਂ ਦੋਨੇ ਹੀ ਇਕੱਠੇ ਹੁੰਦੇ ਸੀ ਬਸ। ਅਤੇ ਮੈਨੂੰ ਕਹਿੰਦਾ ਸਾਰੇ ਤਾਂ ਬੜੇ ਗਲਤ ਬੰਦੇ ਆ, ਇਹ ਤਾਂ ਬਹੁਤ ਪੰਜਾਬ ਦੇ ਲਈ ਅਤੇ ਖਾਸ ਕਰਕੇ ਆਏ ਆ।
ਉਦੋਂ ਬਾਅਦ ਇੱਕ ਫਿਲਮ ਉਹਦੀ ਹੋਰ ਸੀ ਕਿਸੇ ਹੋਰ ਡਾਇਰੈਕਟਰ ਨਾਲ, ਜਿਹੜੀ ਦੀ ਥੋੜ੍ਹੀ ਜਿਹੀ ਸ਼ੂਟਿੰਗ ਹੋਈ ਪਈ ਸੀ ਤੇ ਬਾਕੀ ਕਰਨੀ ਸੀ। ਉਹ ਸ਼ੂਟਿੰਗ ਕਰਨ ਖਾਤਰ ਇਹ ਆਇਆ ਜਦੋਂ, ਤੇ ਉਧਰੋਂ kisanandolan ਸ਼ੁਰੂ ਹੋ ਗਿਆ। ਇਹ ਸ਼ੂਟਿੰਗ ਕਰਨ ਦੀ ਬਜਾਏ ਸ਼ੰਭੂ ਮੋਰਚਾ ਲਾ ਕੇ ਬੈਠ ਗਿਆ, ਨਾਲ ਹੋਰ ਬੰਦੇ ਜੁੜ ਗਏ। ਭਾਵੁਕ ਸੀਗਾ ਕਿਉਂਕਿ ਗੱਲਾਂ ਉਹ ਕਰਦਾ ਰਹਿੰਦਾ ਕਿ ਭਗਤ ਸਿੰਘ ਅੱਜ ਕੱਲ੍ਹ ਅੱਜ ਕਿਉਂ ਨਹੀਂ ਪੈਦਾ ਹੁੰਦਾ, ਆਹ ਗੱਲ ਐਂ ਕਿਉਂ ਨਹੀਂ ਹੁੰਦੀ, ਆਹ ਐਂ ਨਹੀਂ ਹੁੰਦੀ। ਫਿਰ ਸਿੱਖਇਜ਼ਮ ਬਾਰੇ, ਫਿਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਬਾਰੇ ਜਾਂ ਹੋਰ ਗੱਲਾਂ ਕਰਦੇ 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 ਉਹਦੀ ਇੱਕ ਸੋਚ ਬਣ ਗਈ। ਔਰ ਪੜ੍ਹਦਾ ਬਹੁਤ ਸੀ। ਫਿਰ ਜਿਹੜੇ ਚੰਗੇ ਵਿਦਵਾਨ ਬੰਦੇ ਨੇ ਜਿਵੇਂ ਸਰਦਾਰ ਅਜਮੇਰ ਸਿੰਘ ਜਾਂ ਹੋਰ ਬੰਦੇ ਆ ਜਿਹੜੇ ਪੰਜਾਬ ਦੇ ਬਾਰੇ ਜਾਂ ਪੰਥ ਦੇ ਬਾਰੇ ਲਿਖਦੇ, ਉਹਨੂੰ ਇੱਕ ਸਮਝ ਉਹ ਵੀ ਫਿਰ ਇੰਟਰਨੈਸ਼ਨਲ ਹੈ ਨਾ, ਗਲੋਬਲ ਜਿਹੜੀ ਪੋਲੀਟਿਕਸ ਆ ਉਹ ਕੀ ਆ, ਜੀਓ ਪੋਲੀਟਿਕਸ ਕੀ ਆ, ਸਾਰਾ ਉਹਨੇ ਸਮਝ ਸੀ ਉਹਨੂੰ। ਉਹਦੇ ਵਿੱਚ ਜਦੋਂ ਹੁਣ ਉਹ ਕਰਨ ਲੱਗਿਆ ਤਾਂ ਉਹੀ ਗੱਲ ਲੋਕ ਜਿਹੜੀ ਆਪਾਂ ਕਰਦੇ ਹਾਂ ਲੋਕਾਂ ਵੀ ਯਾਰ ਇੰਨਾ ਇਮਾਨਦਾਰ ਬੰਦਾ ਕਿੱਥੋਂ ਹੋ ਸਕਦਾ, ਇਹ ਜ਼ਰੂਰ ਇਹਦੇ ਪਿੱਛੇ ਹੋਊਗਾ ਕੋਈ। ਜਿਵੇਂ ਆਪਣੇ ਨਾਲ ਕਰਦੇ ਆ ਕਿ ਯਾਰ ਇੰਨਾ ਚੰਗਾ ਕਿਵੇਂ ਹੋ ਸਕਦਾ ਬੰਦਾ, ਇਹਨੂੰ ਕੋਈ ਲਾਲਚ ਹੋਊਗਾ। ਮੈਂ ਬਥੇਰੇ ਲੋਕਾਂ ਨੂੰ ਸਮਝਾਇਆ ਕਿ ਭਾਈ ਸਾਹਿਬ ਉਹਦੇ ਕੋਲੇ ਪੌਸ਼ 2 ਨੇ ਗੱਡੀਆਂ, ਹੈ ਨਾ, ਉਹ ਕਰੋੜਾਂ ਦਾ ਕੰਮ ਆ ਉਹਦਾ, ਉਹ 1.5-1.5 ਕਰੋੜ ਤਾਂ ਇੱਕ ਮਤਲਬ ਕੇਸ ਦੇ ਪੈਸੇ ਲੈ ਲੈਂਦਾ, ਤੁਸੀਂ ਕਿੱਥੇ ਤੁਰੇ ਫਿਰਦੇ ਹੋ? ਜੇ ਉਹਨੇ ਲੈਣਾ ਹੁੰਦਾ ਕੁਛ ਤਾਂ ਉਹ BJP ਨੂੰ ਕਹਿ ਦਿੰਦਾ, ਉਹਨੂੰ ਬੰਬੇ 'ਚ ਹੀ ਖੜ੍ਹਾ ਕਰ ਦਿੰਦੇ, ਉਹ ਜਿੱਤ ਜਾਣਾ ਸੀ ਉਹਨੇ। ਉਹਨੇ ਕੀ ਕਰਨਾ ਆ ਕੇ ਇੱਥੇ? ਹੌਲੀ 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 ਉਹ ਸਾਰੀਆਂ ਗੱਲਾਂ ਉਹਨੂੰ ਬਰਦਾਸ਼ਤ ਕਰਨੀਆਂ ਪਈਆਂ, ਬਹੁਤ ਕੁਛ ਹੋਇਆ। ਹੁਣ ਉਲਟ ਗੱਲ ਕੀ ਹੋਈ ਕਿ ਲੋਕ ਉਹਨੂੰ ਕਹਿੰਦੇ ਸੀ ਇਹ BJP ਦਾ ਬੰਦਾ, ਉਹਨਾਂ ਨੇ ਪਲਾਂਟ ਕੀਤਾ। ਉਹ ਮੁੜ ਕੇ ਕੀ ਹੋਇਆ, ਹੁਣ ਸਨੀ ਨਾਲ ਗਿਆ ਹੋਇਆ ਸੀ ਉਹ ਫੋਟੋਆਂ ਚੱਕ ਲਈਆਂ ਜਦੋਂ ਸਨੀ, ਹਾਂ, ਮੁੜ ਕੇ ਕੀ ਹੋਇਆ, ਸਨੀ ਹੋਰਾਂ ਨੇ ਵੀ ਸਾਥ ਛੱਡਤਾ, ਮਤਲਬ ਇਹਨੇ ਸਨੀ ਹੋਰਾਂ ਤੋਂ ਅੱਡ ਹੋ ਗਿਆ। ਇੱਕ ਦਿਨ ਬੌਬੀ ਦਿਓਲ ਨੇ ਇਹਨੂੰ ਫੋਨ ਕਰਕੇ ਕਿਹਾ, ਕਹਿੰਦਾ